ਪਾਪੀ ਕੇ ਸੰਗ ਇਹ ਤਰਟਕਾਉਂਦਾ ਕੀ ਨਾਮ ਦਾ ਮਾਮਲਾ ਆ ਤਾਂ ਅੱਜ ਅਸੀਂ ਸਾਡੀ ਜ਼ਿਲ੍ਹਾਵਾਰ ਉਹਨੇ ਬਾਅਦ ਜਿਹੜੀ ਮੀਟਿੰਗ ਸੀ ਜਿਹੜੀ ਦੀ ਉਹ ਅੱਜ 8 ਤਰੀਕ ਦੀ ਰੱਖੀ ਹੋਈ ਸੀ ਪਰ ਇਹਦੇ ਵਿੱਚ ਸਾਨੂੰ ਫੌਰੀ ਦਾ ਹੈਗਾ ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਵੀ ਇੱਕ ਸਾਡੀ ਜਿਹੜੀ ਬੇਟੀ ਹੈ ਕੁਲਵਿੰਦਰ ਕੌਰ ਜਿਹੜੀ ਉਹ ਕੰਗਣਾ ਰੌਣਤ ਦੇ ਜਿਹੜਾ ਉਹਨੇ ਥੱਪੜ ਮਾਰਿਆ ਜਿਹੜੀ ਕੰਗਣਾ ਰੌਣਤ ਨੇ ਸਾਡੇ ਕਿਸਾਨ ਅੰਦੋਲਨ ਵੇ ਸਾਡੀਆਂ ਕਿਸਾਨ ਬੀਬੀਆਂ ਨੂੰ ਟਕੇ ਟਕੇ ਦੀਆਂ ਔਰਤਾਂ ਤੇ 100-100 ਰੁਪਏ ਦਿਹਾੜੀਦਾਰ ਦੱਸਦੀ ਸੀ ਤੇ ਕਿਸਾਨ ਅੰਦੋਲਨ ਤੇ ਵੀ ਕਮੈਂਟ ਕਰਦੀ ਸੀ ਉਸ ਦੇ ਰੋਸ ਵਜੋਂ ਉਸ ਬੀਬੀ ਨੂੰ ਦੇ ਥੱਪੜ ਮਾਰਿਆ ਅਸੀਂ ਠੀਕ ਸਮਝਦੇ ਹਾਂ ਕਿ ਅਸੀਂ ਆਪਣੀ ਭਾਰਤੀ ਕਿਸਾਨੀ ਘਟ ਕਹਿੰਦਾ ਬਦੋ ਸਾਡੇ ਕੋਲ ਜਦੋਂ ਜਥੇਬੰਦੀ ਵੱਲੋਂ ਸਦਾ ਤਾਂ ਵੀ ਹਾਜ਼ਰ ਹੋਵਾਂਗੇ ਹਰ ਇੱਕ ਪ੍ਰੋਗਰਾਮ ਦੇ ਹੱਕ ਦੇ ਵਿੱਚ ਤੇ ਜੇ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਹੱਦਾਂ ਹੁੰਦਾ ਤਾਂ ਅਸੀਂ ਉਹਦੇ ਵੀ ਹੱਕ ਮੋਬਾਈਲ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਕੋ ਰੋਲਾ ਫੈਸਲ ਹੋਇਆ ਹੈ। ਚੈਕਿੰਗ ਉਹਦੇ। ਦੇਖੋ ਉਹਦੀ ਡਿਊਟੀ ਚੈਕਿੰਗ ਤੇ ਸੀ। ਜਿਹੇ ਜ਼ਿਆਦਾ ਬਦੀਰਾ ਬੋਲਣ ਦਾ ਢੰਗ ਹੈ। ਜ਼ਰੂਰੀ ਹੈ ਕਿ ਉਹ ਕੋਈ ਕਮੈਂਟ ਉਹਨੇ ਕਰਿਆ ਹੋਊਗਾ ਕੁਲਵਿੰਦਰ ਕੌਰ ਤੋਂ। ਉਹ ਇਹਦੇ ਬੋਲਣ ਦਾ ਢੰਗ ਤਰੀਕਾ ਹਰ ਇੱਕ ਨਾਲੇ ਦਾ ਮੀਡੀਆ ਨੇ ਇਹਦਾ ਵਿਗਾੜ ਆਪਦੇ ਬਾਲੀਵੁੱਡ ਜਿਹਦਾ ਵਿਗਾੜ ਹੈ। ਉਹ ਇਹ ਬੋਲਣ ਦਾ ਵੀ ਕੀਤਾ ਗਿਆ ਉਸੇ ਤਰੀਕਾ ਜਦੋਂ ਕੁਲਵਿੰਦਰ ਕੌਰ ਤੇ ਕਿਸਰਾ ਲਿਖਦਾ। ਦੇਖੋ ਇਹ ਉਹਦੀ ਪੁਲਿਸ ਦੀ ਕਾਰਵਾਈ ਹੈ ਪਰ ਅਸੀਂ ਉਹਦੇ ਵਿਰੋਧ ਕਰਾਂਗੇ। ਅੱਛਾ ਪਰ ਤੇਰਾ ਕੰਗਣਾ ਦੇ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੀ ਡਿਊਟੀ ਜਿ ਵਿਗੜ ਪਾਇਆ ਜੋ ਵਾਹ ਉੱਡ ਰਹੀ ਹੈ ਕਹਿੰਦੇ ਵੀ ਇਹਨੂੰ ਜਦੋਂ ਔਰ ਦੇਖਣਾ ਕਰ ਲੱਗਾ ਵੀ ਤੇ ਇਹਨੇ ਕਿਹਾ ਵੀ ਇਹ ਤਾਂ ਖਾਲਸਤਾਨੀ ਹੈ ਇਹ ਤਾਂ ਤਬਾਹ ਲੰਬੀ ਨੇ ਇਹੀ ਜੇ ਕਮੈਂਟ ਕਰੇ ਹੋਣਗੇ ਤਾਂ ਉਹ ਤਾਂ ਗੁੱਸੇ ਚ ਆ ਕੇ ਤੋਂ ਰਿਐਕਸ਼ਨ ਇਹ ਗਲਤ ਨਹੀਂ ਹੈ ਇਸ ਤਰ੍ਹਾਂ ਜੇ ਮਤਲਬ ਕਿਸੇ ਨੂੰ ਟਾਰਗੇਟ ਕਰਨਾ ਗਲਤ ਉਹਨਾਂ ਤਾਂ ਵੇਖੋ ਥੱਪੜ ਪਹਿਲਾਂ ਵੀ ਵੱਜਿਆ ਅ ਕੀ ਚ ਤੰਦਰ ਕਨ ਯੁੱਤੀ ਸੀ ਤੀ ਜਾਂ ਹੋਰ ਤੰਨੀ ਹੈਗੇ ਨੇ ਕਿ ਕਦੇ ਕਿਸੇ ਨੇ ਉਹ ਨਹੀਂ ਕਿਹਾ ਕਦੇ ਪੰਜਾਬ ਦੇ ਕਿ ਉਹਨੂੰ ਵੱਖਵਾਦੀ ਅਖਤਵਾਦੀ ਕਿਉਂ ਐਲਾਨ ਦੇਣਗੇ ਸੋ ਇਹ ਕਰਵਿੰਦਰੀ ਕੋਰਡਿੰਗ ਨੌਕਰੀ ਚਲੀ ਗਈ ਜੀ ਕੀ ਕਿਸਾਨ ਜਿੱਥੇ ਮੰਗੇ ਉਹਦੀ ਮਦਦ ਦੇ ਕੇ ਆ ਬਿਲਕੁਲ ਜਦੋਂ ਸੱਦਾ ਆਊਗਾ ਅਸੀਂ ਮਦਦ ਕਰਾਂਗੇ ਜਿਹੇ ਜਿਹੇ ਸੱਦਾ ਸਾਨੂੰ ਸੁਪਰ ਕਮੇਟੀ ਬੁਲਾਉਗਾ ਜਾਂ ਸੰਯੁਕਤ ਕਿਸਾਨ ਮੌਸੇ ਬੁਲਾਉਗਾ ਜਿਹਦੇ ਹੱਥ ਕਰਾਂਗੇ ਚਾਹੇ ਉਹ ਫਾਈਨੈਂਸ਼ੀਅਲੀ ਹੋਵੇ ਚਾਹੇ ਉਹਦੀ ਸਪੋਰਟ ਆ ਕੋਈ ਧਰਨਾ ਮਜਾਰਾ ਕੋਈ ਕੁੱਤੇ ਹਸੂ ਕਰੇ ਮੇਰਾ ਨਾਮ ਹੈ ਮਰੜਾਜੀ ਬੂਟਾ ਸਿੰਘ ਤੌਂਗ ਵਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨੀ ਨੂੰ ਦਿਖਾਉਂਦਾ ਮੌਮਲਾ ਦੀ ਮੀਟਿੰਗ ਵੀਟਿਕਾਂ ਚ ਅਸੀਂ ਤਾਂ ਆਏ ਮਤਲਬ ਮਹੀਨੇ ਦੇ ਅੱਡੇ ਜ਼ਿਲ੍ਹੇ ਦੀ ਮੀਟਿੰਗ ਹੁੰਦੀ ਹੈ ਅੱਜ ਜਿਹੜੀ ਹੋਰੀ ਤੌਰ ਤੇ ਇਹ ਮੀਟਿੰਗ ਰੱਖੀ ਹੈ ਤੁਹਾਨੂੰ ਪਤਾ ਹੈ ਵੀ ਇੱਕ ਜਿਹੜੀ ਪਿੱਛੇ ਘਟਨਾ ਵਾਪਰੀ ਹੈ ਅੱਡੀ ਭੈਣ ਕਲਵਿੰਦਰ ਕੌਰ ਨੇ ਚੋ ਕੰਗਣਾ ਦੇ ਨਾਲ ਮਤਲਬ ਕੰਗਣਾ ਉਹਦੇ ਨਾਲ ਖੇਬੜੀ ਜਾ ਕੇ ਉਹਦੀ ਇੱਕ ਮਜਬੂਰੀ ਬਣ ਗਈ ਤੇ ਮਤਲਬ ਪਰਮਾਰਕਰ ਨੂੰ ਸਬਕ ਸਿਖਾਉਣ ਦੀ ਕਿਉਂਕਿ ਚਾਲਦੇ ਘੋਲ ਦਿੱਲੀ ਦੇ ਵਿੱਚ 750 ਕਿਸਾਨ ਮਜ਼ਦੂਰ ਸੀ ਲੋਗਾ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਜਿਹੜੀ ਕੰਗਣਾ ਸੀ ਕੰਗਣਾ ਹਰੇਕ ਉਥੇ ਮਤਲਬ ਘੋਲ ਦੇ ਖਿਲਾਫ ਬੋਲਣਾ ਸਾਡੇ ਮਾਮਾ ਭਾਣਾ ਜਿਹੜਾ 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦਾ ਸਾਡਾ ਬਜ਼ੁਰਗ ਉਸ ਧਰਨੇ ਦੇ ਵਿੱਚ ਸੀ ਉਹਨਾਂ ਨੂੰ ਮਤਲਬ ਦਿਹਾੜੀ ਦਾ ਦੱਸਣਾ ਵੀ ਦਿਹਾੜੀ ਪਾਈਆਂ ਹੋਣਗੀਆਂ ਪਰ ਇਹ ਜਿਹੜੀ ਕੰਗਣਾ ਸੀਗੀ ਕੰਗਣਾ ਨਾਲ ਉਹਦੀ ਵੈਸ ਭਾਜੀ ਹੋਈ ਅਸੀਂ ਇਹ ਵੀ ਮੰਨ ਕਰਦੇ ਆਂ ਵੀ ਉਹਦਾ ਸੀਸੀ ਕੈਮਰਾ ਜਿੱਥੇ ਉਹ ਲੱਪੜ ਮਾਰਿਆ ਉਹ ਕਢਾਇਆ ਜਾਵੇ ਕਿਉਂਕਿ ਉਹਨੇ ਪਹਿਲਾਂ ਉਹਨੂੰ ਕੰਗਣਾ ਨਾਲ ਜਿਹੜੀ ਅਸੀਂ ਜਾਣਕਾਰੀ ਕਰੀ ਹੈ ਵੀ ਤੁਹਾਡਾ ਮੋਬਾਈਲ ਚੈੱਕ ਕਰਨਾ ਤੁਹਾਡਾ ਪਰਸ ਚੈੱਕ ਕਰਨਾ ਹੈ ਜੇ ਤੁਸੀਂ ਇੱਧਰ ਦੀ ਨੰਗਣਾ ਜਿੱਧਰ ਦੀ ਪਬਲਿਕ ਨੰਗਣੀ ਹੈ ਜੇ ਤੁਸੀਂ ਮੰਤਰੀਆਂ ਵਾਲੇ ਪਾਸੇ ਨੰਗਣਾ ਉੱਧਰਲੇ ਪਾਸੇ ਹੈਗਾ ਉੱਧਰ ਦੀ ਤੁਸੀਂ ਜਾਓ ਪਰ ਉਹ ਉਹਦੇ ਨਾਲ ਖੈਪੜੀ ਉਹਨੂੰ ਮਤਲਬ ਕੰਗਣਾ ਦੇ ਜਿਹੜੇ ਬਿਆਨ ਹੈ ਵੀ ਤੈਨੂੰ ਮੈਂ ਇਥੋਂ ਬਦਲੀ ਕਰਾਉਂ ਤਰੇ ਐਂ ਕਰਾ ਦੂੰ ਠੀਕ ਆ ਉਹ ਤੋਂ ਗੁੱਸੇ ਦੇ ਵਿੱਚ ਜੋ ਉਹਨੂੰ ਮਤਲਬ ਖਾਸਤਾਨੀ ਕਿਹਾ ਜਾਂਦਾ ਜਾਂ ਹੋਰ ਕੁਝ ਕਿਹਾ ਜਾਂਦਾ ਤੇ ਉਹ ਮਤਲਬ ਕੰਗਣਾ ਦੇ ਲੱਪੜ ਵੱਜਾ ਅਸੀਂ ਬਿਲਕੁਲ ਜਾਇਜ਼ ਸਮਝਦੇ ਹਾਂ ਚਾਹੀਦਾ ਹੈ ਸਭ ਕਿਸਕਾਉਣਾ ਚਾਹੀਦਾ ਤੇ ਜੇ ਜੋ ਵੀ ਮਤਲਬ ਕੰਗਣਾ ਦੇ ਇੱਕ ਕੋਈ ਕਾਰਵਾਈ ਕਰਾਊਗੀ ਉਹ ਤੇ ਨੌਕਰੀ ਦਾ ਮਸਲਾ ਹੈ ਜਾਂ ਕੋਈ ਪਰਚੇ ਦਾ ਮਸਲਾ ਸੀ ਕਿਸਾਨཚੇ ਬੰਗਿਆ ਸਾਡੇ ਸੁਪਾ ਪ੍ਰਧਾਨ ਬੁੱਟਾ ਸਿੰਘ ਬੁਰਜਗੱਲ ਨੇ ਪਹਿਲੇ ਬਿਲਾਫ ਹੋ ਕੇ ਕਿਹਾ ਤੇ ਅਸੀਂ ਪੂਰੀ ਮਦਦ ਕਰਾਂਗੇ ਕੋਈ ਵੀ ਨੌਕਰੀ ਨੂੰ ਖਤਰਾ ਨਹੀਂ ਜਾਣ ਦਿੰਦੇ ਤੇ ਕੋਈ ਅਸੀਂ ਉਹਦੇ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਕੋਈ ਪਰਚਾ ਦਰਜ ਕੀਤਾ ਜਾਊ ਲੱਪੜ ਮਾਰਨ ਵਾਲੀ ਕੋਈ ਬੜੀ ਵੱਡੀ ਗੱਲ ਨਹੀਂ ਜਦੋਂ ਇਹ ਕੁਰਸੀ ਨਾ ਚਲਾ ਦਿੰਦੇ ਨਾ ਅਥਰੇ ਅਸੈਂਬਲੀ 'ਚ ਬਹਿ ਕੇ ਜਾਂ ਜਿੱਥੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਉੱਥੇ ਇੱਕ ਦੂਜੇ ਦੇ ਲੱਪੜ ਲਾ ਦਿੰਦੇ ਆ ਪੱਗਾਂ ਲਾ ਦਿੰਦੇ ਆ ਪਰ ਉਹ ਜੋ ਉਹਨਾਂ ਤੇ ਕੋਈ ਨਹੀਂ ਪਰਚੇ ਹੁੰਦੇ ਇਹ ਤਾਂ ਇੱਕ ਉਹਨੂੰ ਸਾਫਕਾ ਸਕਾਰ thank <laughs> you